ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਖੜੇ ਹਾਂ ਆਪਾਂ ਆਪਣੇ ਸ਼ਹਿਰ Khanna Kubota ਵਾਲਿਆਂ ਦੇ ਵਰਕਸ਼ਾਪ ਦੇ ਵਿੱਚ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੋ Kubota ਵਾਲਿਆਂ ਦਾ MU 4501 tractor ਆਉਂਦਾ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ। ਆਪਣੇ ਨਾਲ ਵੀਰ ਹੋਣੀ ਆਉਂਦੇ ਨੇ ਅੰਦਰੋਂ, ਉਹ ਦੇਣਗੇ ਜਾਣਕਾਰੀ। ਤੇ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰ ਲਿਓ। ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਬਹੁਤ ਟਾਈਮ ਹੋ ਗਿਆ ਹੁਣ ਤਾਂ ਆਪਾਂ ਨੂੰ ਵੀਡੀਓ ਪਾਉਣ ਨੂੰ, ਦੱਬ ਦਿਆ ਕਰੋ ਕਰਾਂ ਬਟਨ। ਤੇ ਆਓ ਕਰਦੇ ਆਂ ਵੀਰ ਨਾਲ ਗੱਲਬਾਤ, ਆਜੋ ਕਰਾਂ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਬਿੱਟੂ ਬਾਈ ਦੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਟਰੈਕਟਰ 4501 ਬਾਰੇ, MU 4501 ਜਿਹੜਾ Kubota ਦਾ ਟਰੈਕਟਰ ਆਉਂਦਾ ਭਾਜੀ, ਉਹਦੇ ਬਾਰੇ ਆਪਾਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹਾਂਗੇ ਵੀ ਆਪਣੇ ਕਿਸਾਨ ਭਰਾਵਾਂ ਵਾਸਤੇ ਇਹ ਟਰੈਕਟਰ ਕਿਸ ਤਰ੍ਹਾਂ ਫਾਇਦੇਮੰਦ ਹੈ ਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਉਹਦੇ ਬਾਰੇ ਤੁਹਾਨੂੰ ਥੋੜੀ ਜਿਹੀ ਛੋਟੀ ਛੋਟੀ ਜਾਣਕਾਰੀ ਦਵਾਂਗੇ ਕਿ ਜੋ ਕਿ ਕਿਸਾਨਾਂ ਨੂੰ ਹੋਰ ਅੱਗੇ ਪਤਾ ਲੱਗ ਸਕੇ, ਹੈ ਨਾ।
ਹਾਂਜੀ, ਸਹੀ ਗੱਲ ਆ ਜੀ।
ਤੇ ਭਾਜੀ ਜਿਵੇਂ ਆਪਣਾ ਇਹ ਟਰੈਕਟਰ ਆਉਂਦਾ MU 4501, ਇਹ ਹਾਂਜੀ MU,
ਹਾਂਜੀ, ਆਪਾਂ ਦਿਖਾ ਦਈਏ ਇੱਕ ਵਾਰ ਆਹ ਮਾੜਾ ਜਿਹਾ ਇਹਨਾਂ ਦਾ ਜਿਹੜੇ ਲਿਖੇ ਹੋਏ ਨੇ MU 4501 ਤੇ ਉਹ ਲਿਖਿਆ ਹੁੰਦਾ, ਉਹਨਾਂ ਦਾ ਕੀ ਮਤਲਬ ਇੱਕ ਨਾ?
ਮੈਂ ਸਾਰਾ ਦੱਸਦਾ ਭਾਜੀ ਤੁਹਾਨੂੰ ਨਾ।
ਹਾਂ ਹਾਂਜੀ
ਜਿਵੇਂ design by Kubota in Japan, ਇਹ Kubota ਦਾ ਜਾਪਾਨ ਵਾਲਿਆਂ ਦੁਆਰਾ ਡਿਜ਼ਾਈਨ ਕੀਤਾ ਹੋਇਆ ਟਰੈਕਟਰ MU 4501, ਮਤਲਬ ਕਿ ਮਲਟੀ ਯੂਟਿਲਿਟੀ ਟਰੈਕਟਰ ਹੈ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਸੇ ਟਰੈਕਟਰ ਦੇ ਨਾਲ ਤੁਸੀਂ ਹਰ ਇੱਕ ਕੰਮ ਕਰ ਸਕਦੇ ਹੋ, ਕੋਈ ਵੀ ਖੇਤੀ ਦੇ ਪਰਪਸ ਦਾ ਕੋਈ ਵੀ ਕੰਮ ਆ ਤੁਸੀਂ ਇਸ ਇੱਕ ਟਰੈਕਟਰ ਦੇ ਨਾਲ ਹੀ ਕਰ ਸਕਦੇ ਹੋ।
ਠੀਕ ਹੈ ਜੀ,
ਹੁਣ ਜਿਵੇਂ ਆਪਾਂ ਇਹਦੀ ਗੱਲ ਸ਼ੁਰੂਆਤ ਕਰਦੇ ਹਾਂ ਜਿਵੇਂ ਫਰੰਟ ਐਕਸਲ ਤੋਂ, ਹੈ ਨਾ।
ਠੀਕ ਹੈ ਜੀ। ਸ਼ੁਰੂ ਤੋਂ ਹੀ ਕਰਦੇ ਆ ਜੀ। ਹਾਂਜੀ,
ਫਰੰਟ ਐਕਸਲ ਆ ਜਿਹੜਾ, ਇਹਦਾ ਬਿਵਲ ਗੇਅਰ ਵਾਲਾ ਐਕਸਲ ਆ ਇਹਦੇ ਵਿੱਚ।
ਠੀਕ ਹੈ ਜੀ।
ਭਾਜੀ ਇੱਕ ਵਾਰ ਮੈਂ ਕਹੂੰਗਾ ਵੀ ਥੋੜਾ ਸਟਾਰਟ ਕਰਕੇ ਇੱਕ ਵਾਰ ਕਟਾਈ ਕਰਕੇ ਦਿਖਾਓ।
ਦਿਖਾਇਓ ਵੀਰ ਜੀ ਇੱਕ ਵਾਰ। ਕਿਸਾਨ ਵੀਰੋ, ਨਾਲੇ ਆਵਾਜ਼ ਵੀ ਸੁਣ ਲਓ ਟਰੈਕਟਰ ਦੀ,
ਕਟਾਈ ਕਰ ਦਿਓ, ਕਟਾਈ ਫੁੱਲ ਕਟਾਈ ਕਰ ਦਿਓ, ਬੰਦ ਕਰ ਦਿਓ।
ਕਟਾਈ ਬਹੁਤ ਜ਼ਿਆਦਾ ਜੀ ਇਹਦੀ।
ਇਹ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਬਿਵਲ ਗੇਅਰ ਹੋਣ ਕਾਰਨ ਟਰੈਕਟਰ ਆਪਣੇ ਦੀ ਕਟਾਈ ਸਭ ਤੋਂ ਜ਼ਿਆਦਾ ਹੈ ਇਹਦੀ।
ਹਾਂਜੀ, ਠੀਕ ਆ ਜੀ।
ਜਿਵੇਂ ਕਿ ਆਪਣੇ ਆਲੂ ਵਾਲੇ, ਮਟਰ ਵਾਲੇ ਕਿਸਾਨ ਆ ਜਾਂ ਜਿਹੜੀ ਫਸਲ ਆਪਣੇ ਖੇਤਾਂ ਦੀ ਸਬਜ਼ੀ ਵਗੈਰਾ ਦੀ ਖੇਤੀ ਕਰਦੇ ਆ, ਉਹਨਾਂ ਨੂੰ ਕੀ ਹੁੰਦਾ ਵੀ ਜ਼ਿਆਦਾ ਕਟਾਈ ਦੀ ਜ਼ਰੂਰਤ ਪੈਂਦੀ ਆ ਟਰੈਕਟਰ ਬਾਰੇ, ਹਨਾ, ਵੀ ਜ਼ਿਆਦਾ ਵਾਰ-ਵਾਰ ਉਹਨੂੰ ਮੋੜਨਾ ਨਾ ਪਵੇ।
ਹਾਂਜੀ ਹਾਂਜੀ ਹਾਂਜੀ,
ਉਹਦੇ ਵਿੱਚ ਕਿਵੇਂ ਵੀ ਇਹਦੇ ਵਿੱਚ ਬਿਵਲ ਗੇਅਰ ਹੋਣ ਦੇ ਕਾਰਨ ਭਾਜੀ ਇਹਦੀ ਇੱਕ ਤਾਂ ਕਟਾਈ ਸਾਰਿਆਂ ਤੋਂ ਵੱਧ ਆ ਟਰੈਕਟਰ ਦੀ, ਹੈ ਨਾ।
ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ
ਤੁਸੀਂ ਦੇਖੋ, ਤੁਸੀਂ ਹੋਰ ਵੀ 4 ਵੀਲ ਡਰਾਈਵ ਟਰੈਕਟਰ ਦੇਖੇ ਹੋਣਗੇ, ਉਹਦੇ ਵਿੱਚ ਤੁਹਾਨੂੰ ਕ੍ਰੋਸ ਦਿਖਣਗੇ।
ਹਾਂਜੀ ਹਾਂਜੀ,
ਕ੍ਰੋਸ ਦੀ ਇੱਕ ਲਿਮਟ ਹੁੰਦੀ ਆ ਮੁੜਨ ਦੀ, ਹੈ ਨਾ, ਤੇ ਉਹਦੇ ਵਿੱਚ ਪਾਣੀ ਵਗੈਰਾ ਵੀ ਜਾ ਸਕਦਾ।
ਠੀਕ ਆ। ਹਾਂਜੀ ਹਾਂਜੀ,
ਇਹ ਪੂਰਾ ਸੀਲਡ ਆ ਇਹਦਾ ਐਕਸਲ ਆ ਜਿਹੜਾ।
ਚਾਹੇ ਜਿੰਨਾ ਮਰਜ਼ੀ ਪਾਣੀ 'ਚ ਖੜਾ ਰਹੇ,
ਮੈਂ ਕਿਹਾ ਭਾਜੀ ਤੁਸੀਂ ਇੰਨਾ ਇੰਨਾ ਟਰੈਕਟਰ ਆ ਜਿਹੜਾ ਪਾਣੀ ਦੇ ਵਿੱਚ ਡਬੋਈ ਰੱਖਿਆ, ਉਹ ਕਿਤੋਂ ਪਾਣੀ ਨਹੀਂ ਇਹਦੇ ਅੰਦਰ ਜਾਊਗਾ ਜਿੰਨਾ ਮਰਜ਼ੀ।
ਹਾਂ ਹਾਂ, ਪਾਣੀ ਨਹੀਂ ਜਾਂਦਾ, ਚਾਹੇ ਜਿੰਨਾ ਮਰਜ਼ੀ ਪਾਣੀ 'ਚ ਚਲੀ ਜਾਵੇ।
ਜੇ ਕਟਾਈ ਹਜੇ ਇਹਦੀ ਹਜੇ ਕਟਾਈ ਹੋਰ ਵੀ ਹੈਗੀ ਆ ਭਾਜੀ, ਵਧਾਉਣੀ ਹੋਵੇ ਤਾਂ ਹਜੇ ਹੋਰ ਗੁੰਜਾਇਸ਼ ਹੈਗੀ ਆ।
ਅੱਛਾ ਅੱਛਾ ਅੱਛਾ, ਹੋਰ ਗੁੰਜਾਇਸ਼ ਹੈਗੀ ਆ।
ਹਾਂਜੀ ਹਾਂਜੀ।
ਹਾਂ, ਨਟ ਲੱਗਿਆ ਹੋਇਆ ਜਿਹੜਾ ਹੈ ਜੀ।
ਤੇ ਫਿਰ ਜਿਹੜਾ ਇਹਦਾ ਫਰੰਟ ਵਾਲਾ ਐਕਸਲ ਆ, ਇਹ ਸਾਰਾ ਤੇਲ ਦੇ ਵਿੱਚ ਆ ਭਾਜੀ।
ਠੀਕ ਆ ਜੀ, ਠੀਕ ਆ। ਹਾਂ, ਅੱਛਾ
ਹਾਂ, ਗਰੀਸ ਚ ਗਰੀਸ ਵਗੈਰਾ ਨਹੀਂ ਹੁੰਦੀ, ਇਹਨੂੰ ਤੇਲ ਆ ਸਾਰਾ, ਜਿਹਦੇ ਕਾਰਨ ਇਹ ਟਰੈਕਟਰ ਜਲਦੀ ਜਲਦੀ ਇਹਦੇ ਨਾ ਤਾਂ ਬੈਰਿੰਗ ਜਾਵੇ ਨਾ ਸੀਲ ਜਾਵੇ।
ਅੱਛਾ ਅੱਛਾ, ਹਾਂਜੀ, ਅੱਛਾ,
ਫਿਰ ਇਹਦੇ ਵਿੱਚ ਭਾਜੀ ਜਿਹੜਾ ਇੰਜਣ ਦੇ ਵਿੱਚ ਆ, ਇੰਜਣ ਹੈਗਾ ਇਹਦਾ 45 ਹਾਰਸ ਪਾਵਰ ਦਾ।
ਹਾਂਜੀ, ਠੀਕ ਆ ਜੀ।
ਆਮ ਟਰੈਕਟਰ ਤੁਸੀਂ ਸਟਾਰਟ ਹੁੰਦੇ ਦੇਖੇ ਹੋਣਗੇ, ਸਟਾਰਟ ਯਾਦ ਕਰਦੇ ਆ ਆਪਾਂ ਟਰੈਕਟਰ ਤਾਂ ਉਹ ਟਰੈਕਟਰ ਪੂਰਾ ਵਾਈਬ੍ਰੇਟ ਕਰਕੇ ਸਟਾਰਟ ਹੁੰਦਾ।
ਹਾਂਜੀ ਹਾਂਜੀ।
ਵਾਈਬ੍ਰੇਟ ਮਤਲਬ ਕਿ ਮਾੜਾ ਹਿੱਲ ਕੇ ਸਟਾਰਟ ਹੁੰਦਾ ਟਰੈਕਟਰ, ਹੈ ਨਾ?
ਹਾਂਜੀ ਹਾਂਜੀ
ਹੁਣ ਮੈਂ ਭਾਜੀ ਨੂੰ ਕਹੂੰਗਾ ਇੱਕ ਵਾਰ ਮਾੜਾ ਟਰੈਕਟਰ ਸਟਾਰਟ ਕਰਕੇ ਦਿਖਾਓ। ਹੁਣ ਆਹ ਦੇਖੋ, ਤੁਸੀਂ ਨਾਰਮਲ ਟਰੈਕਟਰ ਸਟਾਰਟ ਹੁੰਦਾ ਦੇਖਿਆ ਹੈ ਨਾ, ਇਹ ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ ਕੀਤੀ ਟਰੈਕਟਰ ਨੇ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਵਾਈਬ੍ਰੇਸ਼ਨ ਕਰਨ ਦਾ ਨਾ ਕਾਰਨ ਕੀ ਹੈ ਇਹਦੇ ਵਿੱਚ?
ਹਾਂਜੀ।
ਵੀ ਇਹਦੇ ਵਿੱਚ ਲੱਗਿਆ ਹੋਇਆ ਬੈਲੈਂਸਰ ਸ਼ਾਫਟ ਲੱਗੀ ਹੋਈ ਆ ਟਰੈਕਟਰ ਦੇ ਵਿੱਚ, ਇੰਜਣ ਦੇ ਵਿੱਚ ਬੈਲੈਂਸਰ ਸ਼ਾਫਟ, ਜਿਹਦੇ ਕਾਰਨ ਟਰੈਕਟਰ ਆਪਣਾ ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ ਕਰਦਾ ਹੈਗਾ।
ਅੱਛਾ ਜੀ, ਬਲੈਂਸਰ। ਅੱਛਾ ਅੱਛਾ, ਉਹ ਬਲੈਂਸਰ ਸਾਫਟ ਦਾ ਮਤਲਬ ਇਹੀ ਹੈ ਵੀ ਇਹ ਆਪਣਾ ਵਾਈਬ੍ਰੇਟ ਨਹੀਂ ਕਰਦਾ ਟਰੈਕਟਰ।
ਹਾਂ, ਵਾਈਬ੍ਰੇਸ਼ਨ ਨਹੀਂ ਕਰੂਗਾ ਟਰੈਕਟਰ, ਠੀਕ ਹੈ ਜੀ।
ਠੀਕ ਆ।
ਫਿਰ ਇਹਦੇ ਵਿੱਚ ਜਿਹੜੀ ਅਲੱਗ ਟੈਕਨੋਲੋਜੀ ਆਉਂਦੀ ਆ, Kubota quad 4 piston, KQ4 piston, ਮਤਲਬ ਕਿ Kubota ਕੁਆਇਡ 4 ਪਿਸਟਨ।
ਹਾਂਜੀ, ਠੀਕ ਆ,
ਇਹਦੇ ਜਿਹੜੇ ਰਿੰਗ ਪਿਸਟਨ ਥੋੜੇ ਨੈਰੋ ਆ ਉਹ, ਜਿਨ੍ਹਾਂ ਕਰਕੇ ਇਹਦੀ ਘਸਾਵਟ ਵੀ ਘੱਟ ਹੁੰਦੀ ਆ ਤੇ ਡੀਜ਼ਲ ਵੀ ਬਹੁਤ ਟਰੈਕਟਰ ਘੱਟ ਲੈਂਦਾ ਇਹ।
ਠੀਕ ਆ ਜੀ, ਠੀਕ ਆ ਜੀ।
ਫਿਰ ਇਹਦੇ ਵਿੱਚ ਜਿਹੜੀ ਮੇਨ ਆ ਜਾਂਦਾ ਆਪਣਾ ਕਲੱਚ ਆ ਜਾਂਦਾ, ਜਿਵੇਂ ਇਹਦੀ ਜਿਹੜੀ ਕਲੱਚ ਪਲੇਟ ਆ ਉਹ ਹੈਗੀ 4 ਫਰਾਂ ਵਾਲੀ।
ਹਾਂਜੀ, ਠੀਕ ਆ ਜੀ,
ਆਮ 45 ਹਾਰਸ ਪਾਵਰ ਚ ਆਉਂਦੀ ਆ 3 ਫਰਾਂ ਵਾਲੀ ਕਲੱਚ ਪਲੇਟ, ਇਹਦੇ ਵਿੱਚ ਆ ਜਾਂਦੀ ਆ ਭਾਜੀ 45 ਚ 4 ਫਰਾਂ ਵਾਲੀ ਕਲੱਚ ਪਲੇਟ ਆਉਂਦੀ ਆ।
ਠੀਕ ਆ ਜੀ। ਹਾਂਜੀ ਭਾਜੀ, ਆਪਾਂ ਗੱਲ ਕਰਦੇ ਹਾਂ ਸਟਾਰਟ ਫਰੰਟ ਤੋਂ।
ਹਾਂਜੀ, ਫਰੰਟ ਤੋਂ ਆਪਾਂ ਹੁਣ ਜਿਵੇਂ ਦੇਖਦੇ ਆ ਨਾ ਭਾਜੀ ਟਰੈਕਟਰ ਬਾਰੇ, ਤਾਂ ਆਹ ਟਰੈਕਟਰ ਆਪਣਾ ਇੱਥੋਂ ਸਿਰਫ ਇੱਕ ਤੁਸੀਂ ਲੌਕ ਖੋਲਣਾ ਤਾਂ ਤੁਹਾਡਾ ਸਾਰਾ ਬੋਨਟ ਓਪਨ ਹੋ ਗਿਆ।
ਤੇ ਫਰੰਟ ਤੇ ਹਾਂਜੀ, ਠੀਕ ਆ। ਹਾਂਜੀ,
ਫਿਰ ਆਪਣੀਆਂ ਰੋਜ਼ਮਰਾ ਦੀਆਂ ਜਿਹੜੀਆਂ ਚੀਜ਼ਾਂ ਨੇ ਜਿਵੇਂ ਆਪਣੀਆਂ ਦੇਖਣ ਵਾਲੀਆਂ ਹੈ ਨਾ,
ਇੱਕ ਚੀਜ਼ ਹੋਰ ਵੀ ਆ ਕਿਸਾਨ ਵੀਰੋ, ਬੰਪਰ ਵੀ ਕਾਰ ਵਾਂਗੂ ਗਿਆ ਹੈ ਨਾ, ਜਿਵੇਂ ਆਪਾਂ ਕਾਰ ਦੀ ਖੋਲ ਦਿੰਦੇ ਆ।
ਜਿਹੜਾ ਬੋਨਟ ਹੈ ਇਹਦਾ, ਇਹਦੇ ਵਿੱਚ ਸ਼ੋਕਰ ਲੱਗਿਆ ਹੋਇਆ ਭਾਜੀ।
ਹਾਂਜੀ ਹਾਂ,
ਸ਼ੋਕਰ ਦੇ ਕਾਰਨ ਇਹ ਟਰੈਕਟਰ ਦਾ ਬੋਨਟ ਆ ਜਿਹੜਾ ਬਿਲਕੁਲ ਆਸਾਨੀ ਨਾਲ ਉੱਪਰ ਜਾਂਦਾ ਆਪਣੇ ਦਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਫਿਰ ਜਿਵੇਂ ਹੁਣ ਆਪਾਂ ਰੋਜ਼-ਰੋਜ਼ ਜਿਹੜੀ ਚੈੱਕ ਕਰਨ ਵਾਲੀ ਚੀਜ਼ ਆ, ਜਿਵੇਂ ਮੰਨ ਲਓ ਵੀ ਏਅਰ ਕਲੀਨਰ ਹੋ ਗਿਆ, ਆਪਣੇ ਕੂਲੈਂਟ ਵਾਲੀ ਬੋਤਲ ਹੋ ਗਈ, ਬੈਟਰੀ ਵਗੈਰਾ ਚੈੱਕ ਕਰਨੀ ਆ, ਉਹ ਤੁਹਾਡੇ ਸਾਹਮਣੇ ਹੀ ਨੇ।
ਹਾਂ ਹਾਂਜੀ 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 ਹਾਂਜੀ, ਇਹ ਮੂਹਰੇ ਲੱਗੀਆਂ ਹੋਈਆਂ ਨੇ।
ਕਈ ਟਰੈਕਟਰਾਂ ਜਿਵੇਂ ਹੁੰਦਾ ਵੀ ਬੈਟਰੀ ਅੱਗੇ ਵਿੱਚ ਕਰਕੇ ਲਾਈ ਹੁੰਦੀ ਆ, ਜਾਂ ਫਿਰ ਉਹ ਕਿਸਾਨ ਨੂੰ ਦਿੱਕਤ ਆਉਂਦੀ ਆ ਨਾ, ਇਹਦੇ ਵਿੱਚ ਤੁਹਾਡੇ ਮੂਹਰੇ ਹੀ ਆ ਸਾਰਾ ਕੁਝ ਹੀ, ਬਿਲਕੁਲ ਸਾਹਮਣੇ ਆ ਤੁਹਾਡੇ ਲੱਗਿਆ ਹੋਇਆ, ਜਿਵੇਂ ਮਰਜ਼ੀ ਤੁਸੀਂ ਰੋਜ਼ ਚੈੱਕ ਕਰ ਸਕਦੇ ਹੋ ਇਹਨੂੰ।
ਹਾਂ ਹਾਂ, ਹਾਂਜੀ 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 ਹਾਂਜੀ, ਸਹੀ ਗੱਲ ਆ ਜੀ। ਹਾਂਜੀ ਹਾਂਜੀ
ਫਿਰ ਇਹਦਾ ਜਿਵੇਂ ਭਾਜੀ ਇੰਜਣ ਆ ਨਾ, ਇੰਜਣ ਬਾਰੇ ਤਾਂ ਆਪਾਂ ਦੱਸ ਦਿੱਤਾ ਭਾਜੀ।
ਹਾਂਜੀ, ਇੰਜਣ ਦੱਸ ਦਿਓ ਜੀ ਇੱਕ ਵਾਰ, ਇੰਜਣ ਵਿੱਚੋਂ ਵਿੱਚੋਂ ਦਿਖਾ ਦਿਓ ਇੰਜਣ।
4 ਸਿਲੰਡਰ ਇੰਜਣ ਆ ਭਾਜੀ ਇਹਦਾ,
ਅੱਛਾ, 4 ਸਿਲੰਡਰ 45 HP ਦਾ।
45 HP ਦਾ 4 ਸਿਲੰਡਰ ਇੰਜਣ ਆ ਭਾਜੀ ਇਹਦੇ ਵਿੱਚ।
ਇਹਦੇ ਇੰਜਣ ਹੀ ਬੜਾ ਛੋਟਾ ਇਹ ਤਾਂ।
ਭਾਜੀ ਦੇਖਣ ਨੂੰ ਇੰਜਣ ਛੋਟਾ, ਪਰ ਜਿਹੜੇ ਇਹਦੇ ਕੰਮ ਤੁਸੀਂ ਦੇਖੋਗੇ ਉਹ ਇਹਦੇ ਵੱਡਿਆਂ ਵਾਲੇ ਹੀ ਨੇ।
ਹਾਂਜੀ ਹਾਂਜੀ, ਠੀਕ ਆ ਜੀ।
8 ਫੁੱਟਾ rotavator ਚਲਾਉਣਾ, 13 ਟਾਈਮ ਦੇ cultivator ਚਲਾਉਣੇ, ਹਾਂ 13 ਟਾਈਮ ਦੇ cultivator, 8 ਫੁੱਟ rotavator ਤੇ 9-9 ਦੀ 10-10 ਦੀ ਹੈਰੋ, 4 Wheel drive.
13 ਟਾਈਮ ਦੇ ਚਲਾਉਂਦਾ ਇਹ। ਹਾਂਜੀ, ਠੀਕ ਆ ਜੀ। ਉਹ ਢੋਲਕੀ ਲੱਗੀ ਹੋਈ ਹੈ ਜੀ।
ਹਾਂਜੀ,
ਠੀਕ ਆ ਜੀ, ਵੀ ਧੂੰਆਂ ਜਾਨੀ ਆਪਣਾ
ਆਵਾਜ਼ ਇਹਦੇ ਨਾਲ ਘੱਟ ਹੋਈ ਹੋਈ ਹੈ ਜੀ।
ਘੱਟ ਹੋਈ ਹੋਈ ਆ।
ਹਾਂ, ਬਾਕੀ ਇੰਜਨ ਦਾ ਡਿਜ਼ਾਈਨ ਵੀ ਉਸ ਤਰ੍ਹਾਂ ਦਾ ਤੇ ਕੁਛ ਆਵਾਜ਼
ਹਾਂਜੀ, ਤੇ ਇੱਕ ਆਹ ਲੱਗੀ ਹੋਈ ਆ ਜੀ, ਇਹ ਪਲੇਟ ਕਾਹਦੇ ਵਾਸਤੇ ਲੱਗੀ ਹੈ?
ਇਹ ਭਾਜੀ ਐਕਸਟਰਾ ਪਲੇਟ ਲਾਈ ਹੋਈ ਆ ਆਪਣੇ ਸਪੋਰਟ ਵਾਸਤੇ ਇੰਜਨ।
ਹਾਂਜੀ, ਠੀਕ ਆ, ਵੀ ਜਿਵੇਂ ਕਈ ਟਰੈਕਟਰ ਆਪਾਂ ਦੇਖਿਆ ਟੁੱਟ ਜਾਂਦੇ ਆ ਵੀਡੀਓ ਦੇ ਵਿੱਚ ਵੀ।
ਹਾਂ, ਇਹ ਐਕਸਟਰਾ ਸਪੋਰਟ ਪਹਿਲਾਂ ਹੀ ਕੰਪਨੀ ਵੱਲੋਂ ਹੀ ਆਉਂਦੀ ਹੈ।
ਹਾਂਜੀ, ਆਹ ਫਿਲਟਰ ਆ ਗਏ ਡੀਜ਼ਲ ਹੈ ਜੀ।
ਹਾਂਜੀ, ਜਿਹੜੇ ਫਿਲਟਰ ਵਗੈਰਾ ਉਹ ਆਪਣੇ ਇੰਡੀਆ ਦੇ ਲੱਗੇ ਹੋਏ ਆ ਭਾਜੀ, ਜਿਵੇਂ ਬੈਟਰੀ ਹੋ ਗਈ, ਟਾਇਰ ਹੋ ਗਏ, ਉਹ ਚੀਜ਼ਾਂ ਇੰਡੀਅਨ ਨੇ, ਬਾਕੀ ਟਰੈਕਟਰ ਪੂਰਾ ਬਾਹਰ ਦਾ ਹੀ ਹੈ ਜੀ।
ਅੱਛਾ, ਹਾਂਜੀ ਹਾਂਜੀ, ਆਹ ਫਿਲਟਰ ਆ ਗਏ ਡੀਜ਼ਲ ਹੈ ਜੀ।
ਹਾਂਜੀ ਹਾਂਜੀ,
ਆਹ ਵਾਟਰ ਸਪਰੇਟਰ ਆ ਗਿਆ। ਤੇ ਹੁਣ ਆਪਾਂ ਗੇਅਰਾਂ ਬਾਰੇ ਵੀ ਦੱਸ ਦਿਓ ਜੀ।
ਗੇਅਰਾਂ ਵਿੱਚ ਜਿਵੇਂ ਭਾਜੀ ਇਹਦੇ 1 2 3 4 ਨੰਬਰ ਜਿਹੜਾ ਮੇਨ ਗੇਅਰ ਬਾਕਸ ਆ, ਉਹ ਹੈਗਾ ਫੁੱਲ ਸਿੰਕਰੋਮੈਸ਼ ਗੇਅਰ।
ਹਾਂਜੀ। ਅੱਛਾ ਜੀ।
ਜਿਵੇਂ ਕਿ ਤੁਸੀਂ ਗੱਡੀ ਦਾ ਗੇਅਰ ਦੇਖਦੇ ਹੋ ਨਾ, ਆਪਾਂ ਜਿਵੇਂ ਗੱਡੀ ਸਪੀਡ ਤੇ ਜਾਂਦੀ ਆ, ਉਹਦਾ ਆਪਾਂ ਪੰਜਵੇਂ ਗੇਅਰ 'ਤੇ ਜਿਵੇਂ ਮਰਜ਼ੀ ਦੂਜਾ, ਤੀਜਾ, ਚੌਥਾ ਗੇਅਰ ਲਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਉਸੇ ਤਰ੍ਹਾਂ ਹੀ ਟਰੈਕਟਰ ਜਿਵੇਂ ਚੌਥੇ ਗੇਅਰ 'ਤੇ ਜਾਂਦਾ, ਤੁਸੀਂ ਇਹਦਾ ਪਹਿਲਾ, ਦੂਜਾ, ਜਿਹੜਾ ਮਰਜ਼ੀ ਗੇਅਰ ਲਾ ਲਓ, ਜਿਹੜਾ ਮਰਜ਼ੀ ਗੇਅਰ ਲਾ ਲਓ, ਸਾਰੇ ਗੇਅਰ ਫੜੂਗਾ ਇਹ, ਕੋਈ ਦਿੱਕਤ ਨਹੀਂ ਆਊਗੀ।
ਜਿਹੜਾ ਮਰਜੀ। ਠੀਕ ਆ ਜੀ। ਅੱਛਾ, ਠੀਕ ਆ ਜੀ।
ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਪੀਟੀਓ ਦੀ ਭਾਜੀ।
ਹਾਂਜੀ
ਪੀਟੀਓ ਦੇ ਵਿੱਚ ਜਿਵੇਂ ਕਿ ਇਹਦੇ ਵਿੱਚ ਡਿਊਲ ਪੀਟੀਓ ਆਉਂਦੀ ਹੈ ਜੀ।
ਹਾਂਜੀ।
ਡਿਊਲ ਪੀਟੀਓ ਦਾ ਮਤਲਬ ਕੀ ਆ ਵੀ 540 ਚੱਕਰ, ਜੇਕਰ ਘੱਟ ਰੇਸ ਤੇ ਕੰਮ ਕਰਨਾ ਤਾਂ 750 ਚੱਕਰ।
ਹਾਂਜੀ। ਅੱਛਾ ਜੀ, ਇੱਥੇ ਆ ਪਿੱਛੇ ਲੱਗਿਆ ਹੋਇਆ ਜੀ।
ਹਾਂ, ਪਿੱਛੇ ਲੀਵਰ ਲੱਗਿਆ ਹੋਇਆ।
540 ਚੱਕਰ ਵੀ ਆਉਂਦੇ ਆ ਅੱਜ ਘੱਟ।
540 ਤੇ 750 ਚੱਕਰ,
ਹਾਂਜੀ, ਤੇ 750 ਚੱਕਰ ਜਿਹੜਾ ਮਰਜ਼ੀ ਕਰ ਲਓ ਆਪਾਂ।
ਜਿਹੜਾ ਮਰਜ਼ੀ ਚਲਾ ਲਓ।
ਹਾਂ, ਡਿਊਲ ਪੀਟੀ ਆਉਂਦੀ ਆ।
ਡਿਊਲ ਪੀਟੀਓ ਹੈ ਜੀ ਇਹਦੇ ਵਿੱਚ, ਤੇ ਹਾਈ ਲੋ ਗੇਅਰ ਦੇ ਵਿੱਚ ਆ ਇਹ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ। ਤੇ ਆਲੂਆਂ ਵਾਲੀ ਮਸ਼ੀਨ ਵਗੈਰਾ, ਜਿਵੇਂ ਗ੍ਰੈਮੇ ਵਗੈਰਾ ਦੀ ਮਸ਼ੀਨ ਆ, ਮਹਿੰਦਰਾ ਵਗੈਰਾ ਦੀ ਮਸ਼ੀਨ ਆ, ਇਹ ਬਹੁਤ ਆਸਾਨੀ ਨਾਲ ਚੱਕਦਾ ਆਪਣਾ ਟਰੈਕਟਰ ਨਾ।
ਹਾਂਜੀ ਹਾਂਜੀ।
ਆਲੂਆਂ ਲਈ ਬਹੁਤ ਹੀ ਜ਼ਿਆਦਾ ਸੂਟੇਬਲ ਟਰੈਕਟਰ ਆ ਇਹ।
ਠੀਕ ਆ ਜੀ।
ਹਾਂਜੀ
ਆਲੂਆਂ ਲਈ ਤਾਂ ਯਾਨੀ ਬਹੁਤ ਫਾਇਦੇਮੰਦ ਆ ਜੇ ਆਪਾਂ ਕਹਿ ਲਈਏ।
ਹਾਂਜੀ, ਕਟਾਈ ਜ਼ਿਆਦਾ ਹੋਣ ਕਰਕੇ ਤਾਂ ਵੈਸੇ ਵੀ ਆਪਾਂ ਐਡਜਸਟਮੈਂਟ ਵੀ ਇਹਦੀ ਸਾਰੀ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ।
ਹਾਂਜੀ, ਠੀਕ ਆ ਜੀ, ਠੀਕ ਆ। ਤੇ ਆਹ ਚੀਜ਼ਾਂ ਵੀ ਬਹੁਤ ਮੰਨ ਲਾ ਐਡਜਸਟਮੈਂਟ ਕਰਨ ਨੂੰ ਬਹੁਤ ਵਧੀਆ ਲੱਗੀਆਂ ਹੋਈਆਂ ਨੇ ਕਿ ਨਹੀਂ?
ਹਾਂਜੀ ਹਾਂਜੀ
ਤੇ ਆਹ ਵੀ ਦੋਨੋਂ ਇੱਕ ਸਾਈਡ ਤੋਂ ਐਡਜਸਟਮੈਂਟ ਹੋ ਜਾਂਦਾ ਹੈ ਜੀ।
ਹਾਂਜੀ, ਸਾਰਾ ਕੁਝ ਹੋ ਜਾਂਦਾ ਭਾਜੀ ਇਹਦਾ।
ਇਹਦੇ ਨਾਲ ਆਪਾਂ ਅਸੈਸਰੀ ਕੀ ਦਿੰਦੇ, ਹੁੱਕ ਵੀ ਦਿੰਦੇ ਆ?
ਅਸੈਸਰੀ ਦੇ ਵਿੱਚ ਭਾਜੀ ਆ ਜਾਂਦੀ ਹੈ ਇਹਦੇ ਟਾਪ ਲਿੰਕ, ਹੁੱਕ, ਡਰਾਵਰ, ਬੰਪਰ, ਛਤਰੀ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਆਪਾਂ ਇੱਧਰਲੀ ਸਾਈਡ ਤੋਂ ਵੀ ਦਿਖਾ ਦਈਏ। ਇਹਦੇ ਟਾਇਰ ਕਿੰਨੇ ਦੇ ਨੇ ਭਾਜੀ ਮਗਰਲੇ?
ਭਾਜੀ, ਇਹਦੇ ਵਿੱਚ ਜਿਹੜੇ ਟਾਇਰ ਮਿਲਦੇ ਆ ਨਾ ਤੁਹਾਨੂੰ 14 9 28, 13 6 28, ਦੋਹੇ ਆਪਸ਼ਨ ਅਵੇਲੇਬਲ ਨੇ।
ਆ 14 ਨਾਲ 28 ਦੇ ਨੇ ਹੈ ਜੀ, 13 ਸਿੱਟ ਹੈ। ਆ ਠੀਕ ਆ ਜੀ, ਠੀਕ ਆ।
ਠੀਕ ਹੈ ਜੀ।
ਤੇ ਆਹ ਦੇਖ ਲਿਆ ਕਿਸਾਨ ਵੀਰੋ ਤੁਸੀਂ। ਤੇ ਇਧਰਲੇ ਪਾਸੇ ਜਿਹੜਾ ਗੇਅਰ ਲੱਗਿਆ ਆ ਇਹ high low reverse.
ਇਹ ਭਾਜੀ high low reverse shuttle shift gear ਆ।
ਠੀਕ ਆ। ਇਹ ਤਾਂ ਬੜਾ ਰੈਲਾ ਹੀ ਬੜਾ ਜੀ ਕਾਰਾਂ ਵਾਂਗੂ, ਜਿਵੇਂ ਮਰਜ਼ੀ ਪਾਈ ਚੱਲੋ ਕਿ ਨਹੀਂ।
ਹਾਂਜੀ ਹਾਂਜੀ, ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਭਾਜੀ।
ਤੇ ਆਹ ਕਾਹਦਾ ਵਾਲਾ ਆ ਗਿਆ?
ਇਹ ਪੀਟੀਓ ਦਾ ਲੀਵਰ ਆ ਗਿਆ ਜੀ।
ਪੀਟੀਓ ਦਾ ਲੀਵਰ ਆ ਗਿਆ। ਠੀਕ ਆ ਜੀ, ਠੀਕ ਆ। ਤੇ ਆਹ ਵਾਲਾ ਨੀਚੇ ਵਾਲਾ ਫੋਰ ਵੀਲ?
ਇਹ 4 ਵੀਲ ਦਾ ਜੀ। ਜੇ ਤੁਸੀਂ ਇਹਨੂੰ ਯਾਨੀ ਕਿ ਸੜਕ ਦੇ ਉੱਤੇ ਚਲਾਉਣਾ ਤਾਂ 4 ਵੀਲ ਡਰਾਈਵ ਕੱਟ ਵੀ ਸਕਦੇ ਹੋ, ਖੇਤ ਦੇ ਵਿੱਚ 4 ਵੀਲ ਡਰਾਈਵ ਔਨ ਕਰ ਸਕਦੇ ਹੋ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਐਦਾਂ ਨਹੀਂ ਹੈਗਾ ਵੀ ਲੱਗਿਆ ਹੀ ਰਹੂਗਾ। ਹਾਂਜੀ।
ਤੇ ਮੂਹਰਲੇ ਟਾਇਰ ਹੈਗੇ ਜੀ ਇਹਦੇ
ਮੂਹਰਲੇ ਟਾਇਰ ਹੈਗੇ ਆ ਭਾਜੀ ਇਹਦੇ ਵਿੱਚ 8 3 20 ਦੇ।
8 3 20 ਦੇ।
ਹਾਂਜੀ, ਪਿੱਛੇ ਹੈਗੇ 14 9 28 ਦੇ।
ਠੀਕ ਆ ਜੀ, ਠੀਕ ਆ। 14 ਨਾਲ 28 ਦੇ।
ਹਾਂਜੀ, ਪੂਰੇ ਟਰੈਕਟਰ ਯਾਨੀ ਕਿ 5 ਸਾਲ 5000 ਘੰਟੇ ਦੀ ਵਾਰੰਟੀ ਵੀ ਹੈ ਭਾਜੀ ਕੰਪਨੀ ਦੀ, 5000 ਘੰਟੇ।
ਠੀਕ ਆ ਜੀ। 5 ਸਾਲ 5000 ਘੰਟੇ ਦੀ ਵਾਰੰਟੀ ਆ।
ਹਾਂ, ਆ ਦੇਖੋ, ਆ ਸਾਹਮਣੇ ਲਿਖਿਆ ਵੀ ਹੋਇਆ ਕੰਪਨੀ ਨੇ, 5 ਸਾਲ 5000 ਘੰਟੇ।
ਠੀਕ ਆ ਜੀ, ਠੀਕ ਆ। ਹਾਂਜੀ ਹਾਂ, ਹਾਂਜੀ ਹਾਂਜੀ। ਕਿਸਾਨ ਵੀਰੋ, ਆਪਾਂ ਤੁਹਾਨੂੰ ਉੱਪਰੋਂ ਇਹਦਾ ਇੰਸਟਰੂਮੈਂਟ ਕਲਸਟਰ ਵੀ ਦਿਖਾਉਨੇ ਆ। ਆਹ ਹੁੱਡ ਵਗੈਰਾ ਵੀ ਲੱਗਿਆ ਹੋਇਆ ਨਾਲ, ਇਹ ਵੀ ਨਾਲ ਆਉਂਦਾ ਭਾਜੀ?
ਨਹੀਂ ਭਾਜੀ, ਇਹ ਅਸੈਸਰੀ ਚ ਆਉਂਦਾ ਜੀ, ਸਿੰਪਲ ਕੱਪੜੇ ਵਾਲੀ ਛਤਰੀ, ਬੰਪਰ ਆਪਾਂ ਦਿੰਨੇ ਆ ਜੀ।
ਅੱਛਾ, ਠੀਕ ਆ ਜੀ, ਠੀਕ ਆ। ਇੱਥੋਂ ਆਹ ਸਟੈਪ ਬਾਈ ਚੜ੍ਹਨ ਨੂੰ ਆਹ ਰਬੜ ਵੀ ਨਾਲ ਦਿੱਤੀ ਹੋਈ ਆ ਉੱਤੇ ਕੋਟ ਵਾਲਿਆਂ ਦੀ। ਤੇ ਸੀਟ ਨੂੰ ਜਿਵੇਂ ਮਰਜ਼ੀ ਅੱਗੇ ਪਿੱਛੇ ਕਰੋ, ਉੱਪਰ ਥੱਲੇ ਸਾਰਾ ਕੁਝ ਆ। ਤੇ ਆਪਾਂ ਉੱਤੇ ਬਹਿ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਇਹਦਾ ਡਿਜੀਟਲ ਇੰਸਟਰੂਮੈਂਟ ਕਲਸਟਰ ਆਉਂਦਾ। ਤੇ ਆਹ ਗੇਅਰ ਤਾਂ ਇਹਦੇ ਕਾਰ ਵਾਂਗੂ ਪੈਂਦੀ ਨੇ। ਆਹ ਲੈਫਟ ਦੇ ਲੀਵਰ ਆ ਗਏ ਜੇ ਆਪਾਂ ਕਹੀਏ। ਤੇ ਵਧੀਆ ਸਸਪੈਂਡਡ ਪੈਡਲ ਲੱਗੇ ਨੇ ਹੈ ਬਾਈ ਜੀ।
ਹਾਂਜੀ,
ਠੀਕ ਆ ਜੀ, ਠੀਕ ਆ। ਤੇ ਆਪਾਂ ਸੁੱਚ ਔਨ ਕਰਦੇ ਆ ਇੱਕ ਵਾਰ।
ਆਹ ਦੇਖ ਸਕਦੇ ਹੋ। ਤੇ ਸਟੀਅਰਿੰਗ ਵਗੈਰਾ ਵੀ ਭਾਜੀ ਬੜਾ ਈਜ਼ੀ ਆ, ਬੈਠ ਕੇ ਜਾਨੀ ਪੂਰਾ ਵਧੀਆ ਲੱਗਦਾ ਟਰੈਕਟਰ ਚਲਾਉਣ ਵਗੈਰਾ ਨੂੰ ਵੀ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਬੰਦਾ ਆਰਾਮਦਾਇਕ ਆ ਜਾਨੀ ਚਲਾਉਣ ਨੂੰ, ਜੇ ਆਪਾਂ ਕਹੀਏ ਸੀਟ ਵਗੈਰਾ ਇਹਦੀ ਬੜਾ ਖੁੱਲਾ, ਜਿਵੇਂ ਮਰਜ਼ੀ।
ਹਾਂਜੀ ਹਾਂਜੀ ਹਾਂਜੀ।
ਆਹ ਕਲੱਚ।
ਫਿਰ ਇਹਦੇ ਵਿੱਚ ਭਾਜੀ ਦੋਹੇ ਆਪਸ਼ਨ ਆਉਂਦੇ ਆ, 4 ਵੀਲ ਡਰਾਈਵ ਤੇ 2 ਵੀਲ ਡਰਾਈਵ।
ਹਾਂਜੀ, ਟੂ ਵੀਲਰ ਕਲੱਚ ਵਗੈਰਾ, ਬ੍ਰੇਕ ਵਗੈਰਾ।
ਹਾਂਜੀ
ਤੇ ਆਹ ਲਾਈਟਾਂ ਦੀ ਸੁੱਚ ਆ ਗਈ ਹੈ ਜੀ, ਆਹ ਹਾਰਨ ਆ ਗਿਆ।
ਹਾਂਜੀ ਹਾਂਜੀ।
ਤੇ ਆਪਾਂ ਇੱਕ ਵਾਰ ਫੇਰ ਸਟਾਰਟ ਕਰਕੇ ਦਿਖਾ ਦਿੰਦੇ ਆ ਕਿਸਾਨ ਵੀਰਾਂ ਨੂੰ। ਇਹ ਗੇਅਰ ਦੇ ਵਿੱਚ ਸਟਾਰਟ ਹੁੰਦਾ ਨੇ?
ਨਾ ਭਾਜੀ, ਹਾਈ ਲੋ ਨਿਊਟਰਲ ਕਰੋਗੇ ਤਾਂ ਸਟਾਰਟ ਹੋਊਗਾ, ਤੇ ਜੇਕਰ ਪੀਟੀਓ ਵਾਲਾ ਗੇਅਰ ਵੀ ਲੱਗਿਆ ਹੋਇਆ, ਪੀਟੀਓ ਵਾਲਾ ਲੀਵਰ ਲੱਗਿਆ ਹੋਇਆ, ਤਾਂ ਵੀ ਇਹਨੇ ਸਟਾਰਟ ਨਹੀਂ ਹੋਣਾ ਹੈਗਾ, ਨਿਊਟਰਲ ਹੋ ਕੇ ਸਟਾਰਟ ਹੋਣਾ।
ਠੀਕ ਆ, ਹਾਂਜੀ, ਠੀਕ ਆ, ਠੀਕ ਆ। ਹੁਣ ਨਿਊਟਰਲ ਆ ਜੀ ਇਹ।
ਹਾਂਜੀ, ਬਾਹਰ ਸਲਫ ਮਾਰ ਦਿਓ।
ਹਾਂਜੀ, ਆਹ ਦੇਖੋ ਕਿਸਾਨ ਵੀਰੋ, ਇਹਦੀ ਆਵਾਜ਼ ਸੁਣੋ ਲਾ, ਭੋਰਾ ਵਾਈਬ੍ਰੇਟ ਨਹੀਂ ਕਰਦਾ ਹੈਗਾ ਇਹ। ਲੈ ਦੇਖਿਓ ਤੁਸੀਂ ਬੰਪਰ ਤੋਂ ਆਪਣਾ ਡੈਸ਼ਬੋਰਡ ਦੇਖਿਓ ਇਹਦਾ, ਯਾਨੀ ਆਵਾਜ਼ ਇਹਦੀ ਬਹੁਤ ਪਿਆਰੀ ਆ, ਜੇ ਆਪਾਂ ਕਹਿ ਲਈਏ ਬਹੁਤ ਵਧੀਆ ਟਰੈਕਟਰ ਆ। ਇੱਥੋਂ ਚਾਬੀ ਤੋਂ ਹੀ ਬੰਦ ਹੁੰਦਾ, ਚਾਬੀ ਤੋਂ ਹੀ ਔਨ ਹੁੰਦਾ ਇਹ। ਤੇ ਯਾਨੀ ਆਪਾਂ ਕਹਿ ਦਈਏ ਇੱਕ ਛੋਟਾ ਪੈਕਟ ਬੜਾ ਧਮਾਕਾ ਇਹ, ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਡੀਜ਼ਲ ਖਰਚਾ ਸਭ ਤੋਂ ਘੱਟ ਹੈ ਜੀ ਇਹਦਾ ਟਰੈਕਟਰ ਦਾ।
ਡੀਜ਼ਲ ਖਰਚਾ ਸਭ ਤੋਂ ਘੱਟ ਆ ਜੀ।
ਹਾਂ, ਜਦੋਂ ਮਰਜ਼ੀ ਕੋਈ ਵੀ ਕਿਸਾਨ ਭਰਾ ਇਹਦੀ ਐਵਰੇਜ ਕੱਢ ਕੇ ਦੇਖ ਸਕਦਾ, ਫਿਰ ਟਰੈਕਟਰ ਲਵੇ।
ਠੀਕ ਆ ਜੀ, ਠੀਕ ਆ। ਤੇ ਲਿਫਟ ਦੀ ਕਿੰਨੇ HP ਦੀ ਹੈ ਜੀ? ਆਹ
ਲਿਫਟ ਦੀ ਵੀਰੇ ਇਹਦੀ ਕੈਪੈਸਿਟੀ ਹੈਗੀ 18 ਕੁਇੰਟਲ ਦੀ ਜੀ।
18 ਕੁਇੰਟਲ ਦੀ ਕਪੈਸਿਟੀ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਹੋਰ ਜਾਂਦੇ ਜਾਂਦੇ ਵੀਰੇ ਕਿਸਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਬਾ ਜੀ, ਆਪਾਂ ਇਹ ਕਹਿਣਾ ਚਾਹੁੰਦੇ ਆ ਭਾਜੀ ਕਿਸਾਨਾਂ ਨੂੰ, ਟਰੈਕਟਰ ਕਿਸੇ ਵੀ ਕੰਪਨੀ ਦਾ ਲੈ ਲਓ ਹਨਾ, ਪਰ ਆਪਣਾ ਤੁਸੀਂ ਰੋਜ਼-ਰੋਜ਼ ਦੇ ਜਿਹੜੇ ਖਰਚੇ ਆ, ਜਿਵੇਂ ਡੀਜ਼ਲ ਵਗੈਰਾ ਦਾ ਖਰਚਾ, ਉਹ ਇੱਕ ਵਾਰ Kubota ਚਲਾ ਕੇ ਜ਼ਰੂਰ ਦੇਖਿਓ, ਫਿਰ ਜਿਹੜਾ ਮਰਜ਼ੀ ਟਰੈਕਟਰ ਲਓ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਹਾਂ,
ਆਪਾਂ ਇਹੀ ਕਿਸਾਨ ਭਰਾਵਾਂ ਨੂੰ ਸਲਾਹ ਦੇਣੀ ਚਾਹੁੰਦੇ ਆ ਵੀ ਇੱਕ ਵਾਰ ਟਰਾਈ ਜ਼ਰੂਰ ਲਿਓ ਟਰੈਕਟਰ ਦੀ, ਹੈ ਨਾ।
ਠੀਕ ਆ, ਠੀਕ ਆ ਜੀ।
ਟਰੈਕਟਰ ਜਿਹੜਾ ਮਰਜ਼ੀ ਲੈਣ ਤੋਂ ਪਹਿਲਾਂ ਇੱਕ ਵਾਰ ਟਰਾਈ ਜ਼ਰੂਰ ਲੈ ਕੇ ਦੇਖੋ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ।
ਹਾਂਜੀ, ਓਕੇ ਭਾਜੀ, ਧੰਨਵਾਦ, thank you.
Thank you very much. ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਵੇ, ਟਰੈਕਟਰ ਵਧੀਆ ਲੱਗਿਆ ਹੋਵੇ, ਤਾਂ ਵੀਡੀਓ ਨੂੰ ਅੱਗੇ ਜਾਣਕਾਰੀ ਨੂੰ ਸਾਂਝਾ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰਨਾ ਤੇ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਬਟਨ ਦੱਬ ਦਿਆ ਕਰੋ। ਹੁਣ ਤਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ, ਇੰਨੀ ਕੁ ਮਦਦ ਕਰ ਦਿਆ ਕਰੋ ਵੀਰ ਦੀ। ਤੇ ਫਿਰ ਮਿਲਾਂਗੇ ਇੱਕ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।